ਚੁਗਾਵਾਂ ਸਾਹਿਬ, ਅਗਲੀ ਖਬਰ ਦੇ ਵੱਲ ਵਧੀਏ ਤੇ ਆਪਾਂ ਬੀਤੇ ਕੱਲ੍ਹ ਹੀ ਇੱਕ ਖਬਰ ਕਰ ਰਹੇ ਸੀਗੇ ਕਿ ਰਾਹਤ ਮਿਲ ਗਈ ਹੋਈ ਹੈ ਜਿਹੜੇ ਸਤਾਰਾਂ ਹਜ਼ਾਰ ਸੀਡੀਐਲ ਜਿਨ੍ਹਾਂ ਨੂੰ ਰਿਵੋਕ ਕਰਨ ਦੀ ਗੱਲ ਚੱਲੀ ਸੀ। ਪਰ ਇੱਕ ਚੀਜ਼ ਮੈਂ ਸ਼ੁਰੂਆਤ ਦੇ ਵਿੱਚ ਹੀ ਦੱਸਦਾ ਸਾਡੇ ਟਰੱਕ ਵਾਲੇ ਵੀਰਾਂ ਨੂੰ, ਬਾਈ ਜੀ ਕਾਹਲ ਦੇ ਵਿੱਚ ਕੋਈ ਕੰਮ ਨਾ ਇਦਾਂ ਦਾ ਕਰ ਲਿਓ, ਕਿਉਂਕਿ ਬਹੁਤ ਆਏ ਦਿਨ ਨਿੱਤ ਆਏ ਦਿਨ ਜਿਹੜੀਆਂ ਖਬਰਾਂ ਨੇ ਉਹ ਬਦਲ ਰਹੀਆਂ ਹੈਗੀਆਂ ਨੇ। ਖਬਰ ਜ਼ਰੂਰ ਕੀਤੀ ਸੀ ਪਰ ਕੋਈ ਰਿਟਨ ਦੇ ਵਿੱਚ ਡੀਐਮਵੀ ਜਿਹੜੇ ਸੀਗੇ ਲੋਕ ਜਾ ਰਹੇ ਸੀਗੇ ਉੱਥੇ ਟਰੱਕ ਵਾਲੇ ਵੀਰ, ਉਹਨਾਂ ਨੂੰ ਕਹਿ ਰਹੇ ਸੀਗੇ ਤੁਹਾਡਾ ਅਸੀਂ ਰਿਵੋਕ ਨਹੀਂ ਕਰ ਰਹੇ, ਤੁਹਾਨੂੰ ਟਾਈਮ ਦੇ ਰਹੇ ਹੈਗੇ ਆ, ਪਰ ਰਿਟਨ ਦੇ ਵਿੱਚ ਕੁਝ ਨਹੀਂ ਉਹਨਾਂ ਨੇ ਕਿਹਾ। ਤੇ ਅਸੀਂ ਉਧਰ ਖਬਰ ਦੇ ਵਿੱਚ ਵੀ ਜ਼ਿਕਰ ਕੀਤਾ ਸੀਗਾ ਕਿ ਜਦ ਤੱਕ ਰਿਟਨ ਦੇ ਵਿੱਚ ਹੱਥ ਦੇ ਵਿੱਚ ਤੁਹਾਡੇ ਕੁਝ ਨਹੀਂ ਆਉਂਦਾ ਤਦ ਤੱਕ ਬਾਈ ਕਾਹਲ ਦੇ ਵਿੱਚ ਡਰਾਈਵਿੰਗ ਨਾ ਕਰਿਓ, ਕਿਉਂਕਿ ਆਈਸ ਦੇ ਵੱਖ-ਵੱਖ ਜਗ੍ਹਾਵਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਹੁਣ ਇਹਦੇ ਵਿੱਚ ਤਬਦੀਲੀ ਆ ਗਈ ਹੋਈ ਹੈ, ਕਿਹਾ ਜਾ ਰਿਹਾ ਹੈ ਕਿ ਇੱਕ ਵਾਰ ਫਿਰ ਤੋਂ ਇਹ ਜਿਹੜੀ ਚੀਜ਼ ਹੈ ਰੋਕ ਦਿੱਤੀ ਗਈ ਹੈ। ਹੁਣ ਆ ਜਿਹੜੇ ਸੀਡੀਐਲ ਜਿਹੜੇ ਰੀਨਿਊ ਕਰਨ ਦੀ ਗੱਲ ਚੱਲੀ ਸੀ ਉਹ ਹੁਣ ਨਹੀਂ ਹੋਵੇਗੇ, ਹੁਣ ਰੀਨਿਊ ਨਹੀਂ ਹੋਣਗੇ, ਰੋਕ ਦਿੱਤਾ ਗਿਆ। ਜ਼ਿਆਦਾ ਜਾਣਕਾਰੀ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ ਕੋਲ ਲੈਂਦੇ ਆ। ਜੀ ਚੁਗਾਵਾਂ ਸਾਹਿਬ।
ਝੰਡ ਸਾਹਿਬ, ਜਿੱਦਾਂ ਤੁਸੀਂ ਜ਼ਿਕਰ ਕਰ ਹੀ ਦਿੱਤਾ ਆ, ਤੇ ਪਹਿਲਾਂ ਇਸ ਤੋਂ ਪਹਿਲਾਂ ਕਿ ਆਪਾਂ ਇਸ ਖਬਰ ਦੇ ਉੱਪਰ ਹੋਰ ਜਾਣਕਾਰੀ ਸਾਂਝੀ ਕਰੀਏ, ਆਪਣੇ ਸਰੋਤਿਆਂ ਨੂੰ ਜ਼ਰੂਰ ਇਹ ਗੱਲ ਦੱਸ ਦਿੰਦੇ ਆ ਕਿ ਨਾ ਤਾਂ ਅਸੀਂ ਕੋਈ ਲਾਇਰ ਹੈਗੇ ਆ, ਨਾ ਅਸੀਂ ਕੋਈ ਲੀਗਲ ਐਡਵਾਈਜ਼ਰ ਹੈਗੇ ਆ। ਜਿਹੜੀ ਵੀ ਖਬਰ ਬਿਲਕੁਲ ਔਥੈਂਟਿਕ ਆਉਂਦੀ ਆ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਆ। ਹਾਲਾਂਕਿ ਕਈ ਖਬਰ ਜਿਹੜੀਆਂ ਹੁੰਦੀਆਂ ਨੇ ਉਹ ਹੁੰਦੀਆਂ ਔਥੈਂਟਿਕ ਨੇ, ਪਰ ਤੁਹਾਨੂੰ ਪਤਾ ਜਿਸ ਹਿਸਾਬ ਦੇ ਨਾਲ ਅਮਰੀਕਾ ਦੇ ਵਿੱਚ ਉਥਲ-ਪੁਥਲ ਚੱਲਦੀ ਪਈ ਹੈ ਨਾ, ਕਈ ਵਾਰੀ ਅੱਜ ਖਬਰ ਆਉਂਦੀ ਤਾਂ ਅਗਲੇ ਦਿਨ ਗਵਰਨਮੈਂਟ ਜਿਹੜੀ ਆ ਆਪ ਹੀ ਉਸ ਚੀਜ਼ ਨੂੰ ਕੰਡੈਮ ਕਰ ਦਿੰਦੀ ਆ, ਖਤਮ ਕਰ ਦਿੰਦੀ ਆ। ਸੋ ਹੋਇਆ ਇੱਥੇ ਵੀ ਇਦਾਂ ਹੀ ਆ। ਆਪਾਂ ਸਾਰਿਆਂ ਨੇ ਡੀਐਮਵੀ ਦੇ ਵਿੱਚ ਕਾਲਾਂ ਵੀ ਕੀਤੀਆਂ, ਜਿਹੜੇ ਮੋਸਟਲੀ ਟਰੱਕਿੰਗ ਕੰਪਨੀਆਂ ਜਾਂ ਜਿਹੜੇ ਜਿਹੜੇ ਲਾਅ ਫਰਮਸ ਹੈਗੇ ਆ ਜਾਂ ਜਿਹੜੀਆਂ ਯੂਨੀਅਨਸ ਹੈਗੀਆਂ ਇਸ ਕੇਸ ਦੇ ਉੱਪਰ ਕੰਮ ਕਰਦੀਆਂ ਪਈਆਂ ਸੀਗੀਆਂ, ਉਹਨਾਂ ਨੇ ਆਪ ਹੀ ਇਹ ਸਾਰਿਆਂ ਨੇ ਦੱਸਿਆ ਸੀਗਾ ਕਿ ਜਿਹੜੀ ਐਫ ਐਸ ਵੱਲੋਂ ਜਾਂ ਡੀਐਮਵੀ ਵਿਭਾਗ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਜਿਹੜਾ ਸੀਡੀਐਲ ਨੂੰ ਲੈ ਕੇ ਜਿਹੜੀਆਂ ਸਤਾਰਾਂ ਹਜ਼ਾਰ ਸੀਡੀਐਲ ਜਿਹੜੇ ਰਿਵੋਕ ਕੀਤੇ ਸੀਗੇ, ਉਹਨਾਂ ਦੀ ਇੱਕ ਸਾਲ ਦੀ ਐਕਸਟੈਂਸ਼ਨ ਦੇ ਦਿੱਤੀ ਗਈ ਆ। ਸੋ ਡੀਐਮਵੀ ਨੇ ਜਿਹੜੇ ਨਾਨ ਡੋਮੋਸਾਈਲ ਵਾਲੇ ਜਿਹੜੀ ਉਹਨਾਂ ਦੀ ਪੋਸਟ ਸੀਗੀ ਉਹ ਵੀ ਹਟਾ ਦਿੱਤੀ ਸੀਗੀ ਆਪਣੀ ਵੈਬਸਾਈਟ ਤੋਂ। ਤੇ ਕਈਆਂ ਲੋਕਾਂ ਨੇ ਕਾਲਾਂ ਵੀ ਕੀਤੀਆਂ ਸੀ, ਡੀਐਮਵੀ ਗਏ ਵੀ ਸੀਗੇ, ਉਹਨਾਂ ਨੇ ਕਿਹਾ ਸੀਗਾ ਵੀ ਹਾਂ ਤੁਸੀਂ ਇੱਕ ਸਾਲ ਲਈ ਵੈਲਿਡ ਆ ਤੇ ਤੁਸੀਂ ਚਲਾ ਸਕਦੇ ਆ। ਤੇ ਆਪਣੇ ਕਈ ਹੁਣ ਲੋਕਾਂ ਨੇ ਆਪਣੇ ਘੋੜੇ ਕਹਿੰਦੇ ਆ ਸੜਕਾਂ ਤੇ ਦੌੜਾਤੇ ਵੀ ਚਲੋ ਭਾਈ ਚੱਕੋ ਲੋਡ ਤੇ ਚੱਲੀਏ। ਪਰ ਹੁਣ ਦੂਜੇ ਪਾਸੇ ਦੇਖੋ ਹੋਇਆ ਕੀ ਹੈ ਕਿ ਐਫਐਮਸੀਐਸ ਨੇ ਜਿਹੜਾ ਹੈਗਾ ਆ ਉਹ ਸ਼ਿਕੰਜਾ ਕੱਸਤਾ ਡੀਐਮਵੀ ਤੇ ਫਿਰ ਡੀਓਟੀ ਵਿਭਾਗ ਜਿਹੜਾ ਡਿਪਾਰਟਮੈਂਟ ਆਫ ਟਰਾਂਸਪੋਰਟ ਹੈ, ਉਹਨਾਂ ਨੇ ਫੇਰ ਕੱਢਿਆ, ਕੈਲੀਫੋਰਨੀਆ ਡੀਐਮਵੀ ਨੂੰ ਕਿਹਾ ਵੀ ਨਹੀਂ, ਤੁਸੀਂ ਕਰ ਨਹੀਂ ਸਕਦੇ ਇੱਦਾਂ। ਉਹਨਾਂ ਨੇ ਹੁਣ ਦੁਬਾਰਾ ਫੇਰ ਪੋਸਟ ਪਾ ਕੇ ਕਹਿਤਾ ਜੀ ਹਜੇ ਜਿਹੜੇ ਸਤਾਰਾਂ ਹਜ਼ਾਰ ਜਿਹੜੀਆਂ ਕੈਂਸਲ ਹੋਈਆਂ ਸੀਗੀਆਂ, ਰੀਵੋਕ ਹੋਈਆਂ ਸੀਗੀਆਂ ਐਪਲੀਕੇਸ਼ਨਾਂ, ਹਜੇ ਉਹ ਇਸੇ ਤਰ੍ਹਾਂ ਜਾਰੀ ਹੈ ਤੇ ਅਸੀਂ ਹਜੇ ਨਾ ਕੋਈ ਰੀਨਿਊ ਕਰ ਰਹੇ ਹਾਂ ਤੇ ਨਾ ਹੀ ਅਸੀਂ ਕੋਈ ਐਕਸਟੈਂਸ਼ਨ ਦੇ ਰਹੇ ਹਾਂ। ਅਸਲ ਵਿੱਚ ਕਹਾਣੀ ਹੈ ਕੀ ਹੈ? ਕਹਾਣੀ ਇਹ ਹੈ ਕਿ F M C S A ਜਿਹੜਾ ਆ ਉਹ ਕੈਲੀਫੋਰਨੀਆ ਨੂੰ ਕਹਿ ਲਓ ਕਿ ਡੀਐਮਵੀ ਵਿਭਾਗ ਨੂੰ ਜਿਹੜਾ ਆ ਉਹ ਆੜੇ ਹੱਥੀਂ ਲੈ ਰਿਹਾ। ਹਾਲਾਂਕਿ ਜੇ ਆਪਾਂ ਗੱਲ ਕਰੀਏ ਕੈਲੀਫੋਰਨੀਆ ਦੇ ਵਿੱਚ ਇੰਨੇ ਕੁ ਬਹੁਤੇ ਜ਼ਿਆਦਾ ਜਿਹੜੇ ਕੇਸ ਹੈ ਨਹੀਂ ਜਿੰਨੇ ਕੁ ਰੌਲਾ ਪਾਇਆ ਜਾ ਰਿਹਾ। ਸਭ ਤੋਂ ਜ਼ਿਆਦਾ ਕੇਸ ਤੁਹਾਨੂੰ ਮਿਲਣਗੇ ਨਿਊ ਜਰਸੀ, ਨਿਊਯਾਰਕ ਵਿੱਚ। ਨਿਊਯਾਰਕ ਵਿੱਚ ਤਾਂ ਪੰਜਾਹ ਪਰਸੈਂਟ ਤੋਂ ਜ਼ਿਆਦਾ ਜਿਹੜੇ ਨਾਨ ਡੋਮਿਸਾਈਲ ਨੇ।
ਹੂੰ
ਕੈਲੀਫੋਰਨੀਆ ਵਿੱਚ ਹਜੇ ਇੰਨੇ ਹੈ ਨਹੀਂ, ਪਰ ਫਿਰ ਵੀ ਜਿਹੜਾ ਜਾਣਬੁੱਝ ਕੇ ਕੈਲੀਫੋਰਨੀਆ ਨੂੰ ਟਾਰਗੇਟ ਜਿਹੜਾ ਉਹ ਕੀਤਾ ਜਾ ਰਿਹਾ, ਉਹਦਾ ਕਾਰਨ ਜਿਹੜਾ ਆ ਅਸਲ ਵਿੱਚ ਪੋਲੀਟੀਕਲ ਏਜੰਡਾ ਹੈਗਾ। ਪਰ ਜੇ ਆਪਾਂ ਗੱਲ ਕਰੀਏ ਹੁਣ ਕਿਉਂ ਇਹ ਡੀਐਮਵੀ ਵੱਲੋਂ ਦੁਬਾਰਾ ਫਿਰ ਪੋਸਟ ਪਾਉਣੀ ਪਈ ਹੈ, ਦੇਖੋ ਤੁਹਾਨੂੰ ਪਤਾ ਡੀਐਮਵੀ ਨੂੰ ਜਿਹੜਾ ਜਿੰਨਾ ਖਰਚਾ ਮਿਲਦਾ, ਪੈਸਾ ਮਿਲਦਾ, ਉਹ F M C S A ਵੱਲੋਂ ਮਿਲਦਾ, ਡੀਓਟੀ ਵੱਲੋਂ ਮਿਲਦਾ। ਡੀਓਟੀ ਜਿਹੜਾ ਆ ਬਿਹਾਈਂਡ ਦਾ ਡੋਰ ਜਿਹੜਾ ਉਹ ਡੀਐਮਵੀ ਵਿਭਾਗ ਦੇ ਨਾਲ ਗੱਲਬਾਤ ਕਰਦਾ ਪਿਆ ਤੇ ਇਹਨਾਂ ਦਾ ਮਸਲਾ ਜਿਉਂ ਦਾ ਤਿਉਂ ਹੈ। ਕਦੀ ਕਹਿੰਦੇ ਹਾਂਜੀ ਚਿੜੀਓ ਮਰ ਜਾਓ, ਕਦੀ ਕਹਿੰਦੇ ਚਿੜੀਓ ਜੀਪੋ। ਤੇ ਹੁਣ ਪਿਸਦੇ ਕੌਣ ਪਏ ਆ ਵਿਚਾਰੇ? ਜਿਹੜੇ ਉਹ ਡਰਾਈਵਰ ਆ, ਕਦੀ ਉਹ ਜਾਣ ਨਾ ਜਾਣ, ਜੇ ਰੋਡ ਤੇ ਜਾਂਦੇ ਆ ਤਾਂ ਔਖਾ ਆ, ਜੇ ਨਹੀਂ ਜਾਂਦੇ ਤਾਂ ਘਰ ਨਹੀਂ ਚੱਲਦਾ। ਸੋ ਕਾਫੀ ਚੀਜ਼ਾਂ ਜਿਹੜੀਆਂ ਇਹਦੇ ਵਿੱਚ ਹੁੰਦੀ ਪਈ ਹੈ।
ਇਹਦੇ ਵਿੱਚ ਇਹਦੇ ਵਿੱਚ ਚੁਗਾਵਾ ਸਾਹਿਬ ਜੀ, ਇਹਦੇ ਵਿੱਚ ਦੇਖੋ ਨਾ, ਜਿਨ੍ਹਾਂ ਨੂੰ ਲੈਟਰ ਆਈਆਂ ਸੀਗੀਆਂ ਉਹ ਸੈੱਟ ਹੋਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਕੋਈ ਤਾਂ ਕਹਿੰਦਾ ਸੀ ਮੈਂ ਉਬਰ ਲਿਫਟ ਚਲਾ ਲਾਂ, ਚਲੋ ਉਧਰ ਵੱਲ ਤੁਰ ਵੀ ਪਏ ਤੇ ਉਧਰੋਂ ਖੇਡ ਕੇ ਫਿਰ ਟਰੱਕਿੰਗ ਵਾਲੇ ਪਾਸੇ ਆ ਗਏ। ਤੇ ਇਹ ਮਤਲਬ ਦੁਵਿਧਾ ਦੇ ਵਿੱਚ ਨੇ ਸਾਡੇ ਟਰੱਕ ਵਾਲੇ। ਇਹ ਜਾਂ ਤਾਂ ਭਾਈ ਸਿੱਧੀ ਸਿੱਧੀ ਗੱਲ ਕਰੋ ਵੀ ਚਲਾ ਸਕਦੇ ਨੇ, ਨਹੀਂ ਚਲਾ ਸਕਦੇ, ਵਿੱਚ ਵਿਚਾਲੇ ਜੇ ਇੱਕ ਪੇਚ ਜਿਹੜਾ ਫਸਿਆ ਹੋਇਆ ਜੀ ਇਹਨਾਂ ਦਾ।
ਇਹਦੇ ਵਿੱਚ ਦੋ ਗੱਲਾਂ ਆ ਨਾ, ਦੇਖੋ ਡਰਾਈਵਰ ਜਿਹੜੇ ਆ ਉਹ ਕੋਸ਼ਿਸ਼ ਕਰ ਰਹੇ ਆ ਆਪਣੇ ਆਪ ਨੂੰ ਐਡਜਸਟ ਕਰਨ ਦੀ ਕਿ ਕਿਸੇ ਹੋਰ ਕੰਮ ਵਿੱਚ ਆਪਾਂ ਐਡਜਸਟ ਹੋਈਏ, ਕਿਉਂਕਿ ਬੈਠਾ ਵੀ ਨਹੀਂ ਜਾਂਦਾ ਨਾ ਘਰ, ਵਿਹਲਾ ਬਹਿ ਕੇ ਬੰਦਾ ਕਰੂਗਾ ਵੀ ਕੀ?
ਹੂੰ
ਜਾਂ ਤਾਂ ਕਿਸੇ ਨਾਲ ਫੋਨ ਤੇ ਲੱਗੂਗਾ, ਕੋਈ ਇੱਧਰ ਉੱਧਰ ਦੀਆਂ ਗੱਲਾਂ ਸੁਣੂਗਾ ਤੇ ਜਾਂ ਆਪਣਾ ਹੋਰ ਵਾਧੂ ਖਰਚਾ ਕਰੂਗਾ ਜਾਂ ਸਟ੍ਰੈਸ ਲਊਗਾ। ਸੋ ਹਰ ਕੋਈ ਬੰਦਾ ਚਾਹੁੰਦਾ ਵੀ ਕੰਮ ਕਰੀਏ। ਉਧਰੋਂ ਦੂਜੇ ਪਾਸੇ ਜਿਹੜੀਆਂ ਟਰੱਕਿੰਗ ਕੰਪਨੀਆਂ ਆ ਭਾਈ, ਉਹਨਾਂ ਦਾ ਵੀ ਨਹੀਂ ਸਰਦਾ ਪਿਆ ਕਿਉਂਕਿ ਡਰਾਈਵਰ ਨਹੀਂ ਲੱਭਦੇ ਤੇ ਬੁਰੇ ਹਾਲਾਤ ਪਏ ਹੋਏ ਪਏ ਆ। ਤੇ ਜੇ ਕਹਿ ਲਓ ਭਾਵੇਂ ਡਰਾਈਵਰ ਲੱਭਦੇ ਵੀ ਹੋ, ਸਸਤੇ ਡਰਾਈਵਰ ਨਹੀਂ ਲੱਭਦੇ, ਪੰਗਾ ਵਿੱਚ ਇਹ ਵੀ ਹੈ। ਤੇ ਉਹ ਫਿਰ ਕਹਿੰਦੇ ਕੋਈ ਨਹੀਂ ਯਾਰ ਆ ਜਾਓ, ਕੋਈ ਗੱਲ ਨਹੀਂ, ਹੁਣ ਤੁਹਾਡੇ ਐਕਸਟੈਂਸ਼ਨ ਹੋ ਗਈ ਹੈ, ਚੱਕ ਲਓ ਲੋਡ ਤੇ ਆ ਜਾਓ, ਚਾ ਟਰੱਕ ਦੀ ਚਾਬੀ ਇੱਥੇ ਪਈ ਆ ਤੇ ਆਪਾਂ ਲੋਡ ਲੈ ਕੇ ਜਾਣਾ।
ਹੂੰ
ਹੁਣ ਬੰਦੇ ਕਈ ਤੁਰੇ ਵੀ ਤੁਰ ਵੀ ਪਏ ਆ, ਕਈ ਚਲੇ ਵੀ ਗਏ ਆ। ਪਰ ਪ੍ਰੋਬਲਮ ਹੁਣ ਇੱਥੇ ਇਹ ਹੈ ਕਿ ਜਦੋਂ ਇੱਦਾਂ ਦੀ ਕੋਈ ਗੱਲਬਾਤ ਹੋ ਜਾਂਦੀ ਹੈ, ਅਸਲ ਵਿੱਚ ਝੰਡ ਸਾਹਿਬ, ਜੇ ਗੱਲ ਕਰੀਏ ਨਾ, ਇਸ time F M C S A, D O T, D M V ਇਹਨਾਂ ਦੇ ਵਿੱਚ ਆਪਸ ਵਿੱਚ ਘਮਸਾਨ ਮੱਚਿਆ ਪਿਆ ਤੇ ਪਿਸਦੇ ਪਏ ਵਿਚਾਰੇ ਲੋਕ।
ਹੂੰ
ਕਦੀ ਉਹਨਾਂ ਨੂੰ ਨਾਨ ਡੋਮਿਸਾਈਲ ਕਹਿਣ ਲੱਗ ਪੈਂਦੇ ਆ, ਕਦੀ ਇਲੀਗਲ ਕਹਿਣ ਲੱਗ ਪੈਂਦੇ ਆ। ਰੌਲਾ ਸਟੇਟਾਂ ਦਾ ਆ। ਤੇ ਅੱਜ ਜਿਹੜਾ ਮਿਸ ਐਂਡ ਮੈਚ ਡੇਟ ਵਾਲਾ ਸੀਗਾ, ਇਹਦੇ ਵਿੱਚ ਡੀਐਮਵੀ ਦਾ ਕੋਈ ਕਸੂਰ ਨਹੀਂ ਹੈਗਾ, ਇਹਦੇ ਵਿੱਚ ਫੈਡਰਲ ਦਾ ਕਸੂਰ ਹੈ। ਫੈਡਰਲ ਨੇ ਜਿਹੜੇ ਲਾਇਸੈਂਸ ਇਸ਼ੂ ਕੀਤੇ ਆ, ਕਿਉਂਕਿ ਜਿਹੜੇ ਹੁੰਦੇ ਆ ਨਾ ਕਮਰਸ਼ੀਅਲ ਲਾਇਸੈਂਸ, ਇਹ ਫੈਡਰਲ ਨੇ ਦੇਣੇ ਹੁੰਦੇ ਆ, ਨਾ ਕਿ ਸਟੇਟ ਨੇ। ਹੁਣ ਸਟੇਟ ਜਿਹੜੀ ਹੈ ਉਹ ਤਾਂ ਸਿਰਫ ਕੰਮ ਕਰਦੀ ਹੈ ਡੀਓਟੀ ਲਈ, ਜਿਹੜੇ ਡੀਐਮਵੀ ਵਿਭਾਗ ਹੈ। ਉਹ ਡੀਓਟੀ ਲਈ
ਸਟੇਟ ਇੱਥੇ ਇੱਕ ਚੀਜ਼ ਇੱਕ ਚੀਜ਼ ਕਲੀਅਰ ਕਰ ਦਈਏ, ਸਟੇਟ ਨੇ ਰੂਲ ਫੋਲੋ ਉਹ ਕਰਨਾ ਜਿਹੜਾ F M C S A ਨੇ ਜਾਰੀ ਕੀਤਾ ਹੋਇਆ ਇਸ਼ੂ। ਹਾਲਾਂਕਿ ਡੀਐਮਵੀ ਜਿਹੜੀਆਂ ਸਟੇਟ ਦੀਆਂ ਉਹੀ ਕਰਦੀਆਂ, ਪਰ ਰੂਲ ਉਹੀ ਚੱਲਦਾ ਜਿਹੜਾ F M C S A ਦਾ ਪੂਰੀ ਕੰਟਰੀ ਦੇ ਵਿੱਚ ਹੈਗਾ।
ਉਹੀ ਗੱਲ ਨਾ, ਪਰ ਗੱਲ ਇਹ ਆ ਵੀ ਇਹਦੇ ਵਿੱਚ ਹੁਣ ਜਿਹੜੀ ਜਦੋਂ ਲਾਇਸੈਂਸ ਇਸ਼ੂ ਹੁੰਦੇ ਆ, ਕੋਈ ਬੰਦਾ ਥੋੜੀ ਕਹਿੰਦਾ ਕਿ ਮੈਨੂੰ ਪੰਜ ਸਾਲ ਦਾ ਲਾਇਸੈਂਸ ਦੇ ਦਿਓ।
ਹੂੰ
ਜਦੋਂ ਰੂਲ ਇਹ ਹੈਗਾ ਵੀ ਜਿੰਨੇ ਚਿਰ ਦਾ ਵਰਕ ਪਰਮਿਟ ਹੈ ਓਨੇ ਚਿਰ ਦਾ ਲਾਇਸੈਂਸ ਦਿਓ, ਫਿਰ ਇਹਨਾਂ ਨੇ ਕਿਉਂ ਜਾਰੀ ਕੀਤੇ? ਇਹ ਤਾਂ ਹਜੇ ਵੀ ਜਾਰੀ ਕਰੀ ਜਾਂਦੇ, ਕਈ ਲੋਕਾਂ ਨੂੰ ਆਈ ਜਾਂਦੇ ਆ। ਹੁਣ ਮੰਨ ਲਓ ਕਿਸੇ ਦਾ ਕੋਈ ਵਰਕ ਪਰਮਿਟ ਸੀਗਾ, ਉਹ ਗਿਆ ਸੀਗਾ ਤੇ ਉਹਨੂੰ ਪੰਜ ਸਾਲ ਦਾ ਹਜੇ ਉਹਦਾ ਵਰਕ ਪਰਮਿਟ ਹੈ ਤੇ ਲਾਇਸੈਂਸ ਉਹਦਾ ਐਕਸਪਾਇਰ ਹੋ ਰਿਹਾ ਹੁਣ, ਕਹਿ ਲਓ ਕਿ ਕਿਸੇ ਦਾ ਜਨਵਰੀ 'ਚ, ਕਿਸੇ ਦਾ ਫਰਵਰੀ 'ਚ। ਸੋ ਇੱਦਾਂ ਦੀਆਂ ਮਿਸ ਐਂਡ ਮੈਚ ਦੀਆਂ ਗੱਲਾਂ ਇਹ ਆ ਕਿ ਦੇਖੋ ਕਸੂਰ ਇਹਨਾਂ ਦਾ ਆਪਣਾ ਤੇ ਇਹ ਭਾਂਡਾ ਭੰਨਦੇ ਪਏ ਆ ਇਹ ਵਿਚਾਰੇ ਉਹਨਾਂ ਲੋਕਾਂ ਤੇ ਜਿਹੜੇ ਆਪਣੇ ਰੋਜ਼ਮਰਰਾ ਦੀ ਜ਼ਿੰਦਗੀ ਦੇ ਕੰਮ ਕਰਦੇ ਪਏ ਆ। ਹੁਣ ਜਿਹੜਾ ਐਫ ਐਮ ਸੀ ਐਸ ਏ ਹੈ ਜਾਂ ਡੀਓਟੀ ਵਿਭਾਗ ਹੈ, ਉਹ ਕਹਿ ਲਓ ਕਿ ਦਬਕੇ ਮਾਰਦਾ ਪਿਆ ਡੀਐਮਵੀ ਨੂੰ ਕਿ ਜੇ ਤੁਸੀਂ ਸਾਡੀ ਗੱਲ ਨਾ ਮੰਨੀ ਤੁਹਾਨੂੰ ਅਸੀਂ ਖਰਚਾ ਨਹੀਂ ਦੇਣਾ, ਤੁਹਾਡਾ ਜਿਹੜਾ ਫੰਡ ਆ ਉਹ ਰੋਕ ਲਾਂਗੇ। ਹੁਣ ਡੀਐਮਵੀ ਜੇ ਫੰਡ ਨਹੀਂ ਮਿਲਦਾ, ਡੀਐਮਵੀ ਚੱਲੂਗਾ ਕਿੱਦਾਂ, ਇੰਪਲੋਈਆਂ ਨੂੰ ਤਨਖਾਹ ਕਿੱਦਾਂ ਦੇਣੀ ਹੈ? ਸੋ ਇਹ ਸਾਰੀਆਂ ਚੀਜ਼ਾਂ ਹੈਗੀਆਂ। ਪਰ ਅਗੇਨ ਅਸੀਂ ਸਾਰੇ ਉਹਨਾਂ ਆਪਣੇ ਭੈਣ ਭਰਾਵਾਂ ਨੂੰ ਇਹ ਬੇਨਤੀ ਕਰਦੇ ਹਾਂ, ਗੁਜ਼ਾਰਿਸ਼ ਕਰਦੇ ਹਾਂ ਕਿ ਦੇਖੋ ਇਹ ਸਮਾਂ ਹੁਣ ਇਦਾਂ ਦਾ ਚੱਲਦਾ ਪਿਆ, ਇਹਦੇ ਵਿੱਚ ਤੱਤੇ ਤਾਂ ਕੋਈ ਵੀ ਫੈਸਲਾ ਨਹੀਂ ਹੋ ਸਕਦਾ। ਉਹ ਜਿਹੜਾ ਹੈਗਾ ਆ F M C S A, ਉਹਨਾਂ ਨੇ ਕਿਹਾ ਹੋਇਆ ਕੋਰਟ ਵਿੱਚ ਕਿ ਅਸੀਂ ਫਰਵਰੀ ਤੱਕ ਜਿਹੜੀ ਉਹ ਅਮੈਂਡਮੈਂਟ ਕਰਾਂਗੇ ਤੇ ਇਸ ਕੇਸ ਦੇ ਉੱਪਰ ਜਿਹੜਾ ਹੋਰਹੇ ਰਿਵੇਰਾ ਵਾਲਾ ਕੇਸ ਚੱਲਦਾ ਪਿਆ, ਜਿਹਦੇ ਵਿੱਚ ਸੂ ਕੀਤੀ ਹੋਈ ਹੈ F M C S A ਨੂੰ ਕਿ ਤੁਸੀਂ ਇਹ ਅਨਲਾਫੁਲੀ ਜਿਹੜੇ ਲਾਇਸੈਂਸ ਹੈ ਇਹ ਰੱਦ ਕੀਤੇ ਆ, ਕਿਉਂਕਿ ਇਹਦੇ ਵਿੱਚ ਜਿਹੜਾ ਸੀਡੀਐਲ ਹੋਲਡਰ ਹੈ ਉਹਦਾ ਕੋਈ ਕਸੂਰ ਨਹੀਂਗਾ।
ਹੂੰ
ਸੋ ਦੇਖਦੇ ਹਾਂ ਹੁਣ ਇਹ ਸਾਰਾ ਊਠ ਕਿਹੜੇ ਪਾਸੇ ਨੂੰ ਜਾਂਦਾ। ਹੁਣ ਭੰਬਲ ਭੂਸਾ ਪਿਆ ਹੋਇਆ, ਲੋਕ ਜਾਣ ਤੇ ਕਿੱਧਰ ਜਾਣ, ਕਰਨ ਤੇ ਕੀ ਕਰਨ। ਇਧਰੋਂ ਖਬਰਾਂ ਆਉਂਦੀਆਂ ਜੀ ਹਾਂਜੀ ਹੋ ਗਿਆ ਜੀ ਹੋ ਗਿਆ, ਖੁਸ਼ੀਆਂ ਹੋ ਗਈਆਂ ਜੀ, ਵਧਾਈਆਂ ਹੋ ਗਈਆਂ। ਦੂਸਰੇ ਪਾਸੇ ਜਦੋਂ ਐਫ ਐਮ ਸੀ ਐਸ ਏ ਨੂੰ ਪਤਾ ਲੱਗਾ ਕਿ ਕੈਲੀਫੋਰਨੀਆ ਨੇ ਰੀਇਸ਼ੂ ਕਰਨੇ ਸ਼ੁਰੂ ਕੀਤੇ ਆ, ਉਹਨਾਂ ਨੇ ਆਣ ਕੇ ਫੇਰ ਇਹਨਾਂ ਦੀ ਸੰਘੀ ਨੱਪ ਲਈ, ਕਹਿੰਦੇ ਤੁਸੀਂ ਕਿੱਦਾਂ ਕਰ ਸਕਦੇ ਆ। ਉਹਨਾਂ ਨੇ ਫੇਰ ਉਹ ਚਿੱਠੀ ਉੱਥੇ ਪਾਤੀ ਜੀ, ਜੋ ਸੌਰੀ ਜੀ ਇਦਾਂ ਹੋ ਗਿਆ ਜੀ ਉਦਾਂ ਹੋ ਗਿਆ। ਅਗਲਿਆਂ ਨੇ ਕਿਹੜਾ ਤੁਹਾਨੂੰ ਕੋਈ ਕੋਈ ਇਹਦੇ ਤੇ ਬਾਂਹ ਫੜਾਉਣੀ ਹੈ ਜਾਂ ਹੱਥ ਫੜਾਉਣਾ ਨਾ, ਉਹਦਾ ਤੇ ਆਪਣਾ ਕੀ ਕਹਿੰਦੇ ਖਾਨਾ ਪੂਰਤੀ ਕਰਤੀ, ਵੈਬਸਾਈਟ ਤੇ ਜਾਰੀ ਕਰਤਾ ਤੇ ਕੀ ਕਹਿੰਦੇ ਜਾਵੇ ਤੇ ਜਾਵੇ ਕਿੱਧਰ।
ਬਿਲਕੁਲ, ਔਰ ਆਪਣੇ ਦਰਸ਼ਕਾਂ ਨਾਲ ਅਸੀਂ ਦੱਸ ਦਈਏ ਕਿ ਜਿਹੜੀ ਉਦਣ ਵਾਲੀ ਖਬਰ ਸੀਗੀ, ਉਹ ਵੀ ਅਸੀਂ ਜਿਹੜੀਆਂ ਇੱਧਰ ਦਾ ਇੰਗਲਿਸ਼ ਮੀਡੀਆ ਰਿਪੋਰਟ ਕਰਦਾ ਉਹਦੇ ਬਿਹਾਫ ਦੇ ਉੱਪਰ ਕਰ ਰਹੇ ਸੀਗੇ, ਔਰ ਅੱਜ ਦੀ ਜਿਹੜੀ ਅਸੀਂ ਤੁਹਾਡੇ ਨਾਲ ਖਬਰ ਸਾਂਝੀ ਕਰ ਰਹੇ ਹਾਂ, ਇਹ ਵੀ ਜਿਹੜੀਆਂ ਇੱਧਰ ਦੀਆਂ ਨਿਊਜ਼ ਏਜੰਸੀਆਂ ਹੈਗੀਆਂ ਉਹ ਰਿਪੋਰਟ ਕਰ ਰਹੀਆਂ ਹੈਗੀਆਂ, ਜੋ ਅਸੀਂ ਤੁਹਾਡੇ ਨਾਲ ਆਪਣੇ ਲਫ਼ਜ਼ਾਂ ਦੇ ਵਿੱਚ ਪੰਜਾਬੀ ਭਾਸ਼ਾ ਦੇ ਵਿੱਚ ਤੁਹਾਡੇ ਨਾਲ ਅਸੀਂ ਸਾਂਝਾ ਕਰਦੇ ਹਾਂ। ਔਰ ਕੁੱਲ ਮਿਲਾ ਕੇ ਗੱਲ ਇਹ ਕੀਤੀ ਜਾਵੇ ਕਿ ਜੇਕਰ ਬਾਈ ਜੀ ਇਹਨਾਂ ਦਿਨਾਂ ਦੇ ਵਿੱਚ ਪਹਿਲਾਂ ਤਾਂ ਸਤਾਰਾਂ ਹਜ਼ਾਰ ਜਿਹੜੇ ਬੰਦੇ ਨੂੰ ਲੈਟਰਾਂ ਆਈਆਂ, ਉਹ ਤੁਸੀਂ ਲੈਟਰਾਂ ਹੀ ਮੰਨੋ, ਕਿਉਂਕਿ ਡੀਐਮਵੀ ਨੇ ਕਿਹਾ ਜ਼ਰੂਰ ਸੀਗਾ, ਵਰਬਲੀ ਕਿਹਾ ਸੀਗਾ, ਜਾਂ ਤੇ ਉਹ ਕੋਈ ਰਿਟਨ ਦੇ ਵਿੱਚ ਦਿੰਦੇ ਫਿਰ ਤਾਂ ਆਪਾਂ ਮੰਨ ਸਕਦੇ ਸੀਗੇ, ਤੇ ਹਜੇ ਤੇ ਤੁਸੀਂ ਉਹੀ ਲੈਟਰਾਂ ਮੰਨ ਕੇ ਚੱਲੋ ਤੇ ਕਾਹਲੀ ਦੇ ਵਿੱਚ ਬਾਈ ਜੀ ਆਪਣਾ ਨੁਕਸਾਨ ਨਾ ਕਰਾ ਰਹੇ ਹੋ। ਮਾਮਲਾ ਕੋਰਟ ਦੇ ਵਿੱਚ ਹੈਗਾ, ਆਈਸ ਵੱਖ-ਵੱਖ ਜਗ੍ਹਾਵਾਂ ਤੇ ਛਾਪੇਮਾਰੀ ਕਰ ਰਹੀ ਹੈ ਔਰ ਨੀਝ ਲਾ ਕੇ ਤੱਕ ਰਹੇ ਨੇ ਆਈਸ ਵਾਲੇ ਕਿ ਬਾਈ ਜੀ ਆਓ, ਤੇ ਬਸ ਉਹਨਾਂ ਨੂੰ ਤੇ ਟਾਰਗੇਟ ਮਿਲਿਆ ਹੋਇਆ ਟਰੰਪ ਪ੍ਰਸ਼ਾਸਨ ਦੇ ਵੱਲੋਂ ਤੇ ਉਹਨਾਂ ਨੇ ਤੇ ਕਾਰਵਾਈਆਂ ਕਰਨੀਆਂ। ਇਸ ਕਰਕੇ ਕਾਹਲੀ ਦੇ ਵਿੱਚ ਕੋਈ ਵੀ ਫੈਸਲਾ ਨਾ ਲਿਓ, ਆਪਣਾ ਨੁਕਸਾਨ ਨਾ ਕਰਾ ਕੇ ਬਹਿ ਜਾਓ। ਬੇਨਤੀ ਤੁਹਾਨੂੰ ਇਹੀ ਹੈ। ਹਾਲਾਤ ਥੋੜੇ ਜੇ ਜਿੱਦਾਂ ਕੋਰਟ ਦਾ ਕੋਈ ਸੁਖਾਵਾਂ ਫੈਸਲਾ ਆਵੇਗਾ ਫਿਰ ਉਧਰ ਵੱਲ ਨੂੰ ਚੱਲਾਂਗੇ, ਪਰ ਹਾਲੇ ਜਿਹੜਾ ਹੈ ਕੋਈ ਵੀ ਇਸ ਤਰ੍ਹਾਂ ਦੀ ਜਿਹੜੀ ਖਬਰ ਹੈ ਰਾਹਤ ਵਾਲੀ, ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਸਾਹਮਣੇ ਨਹੀਂ ਆ ਰਹੀ ਅੱਜ ਦੀ ਘੜੀ ਦੇ ਵਿੱਚ। ਚੁਗਾਵਾਂ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਆ ਵਿਚਾਰਾਂ ਸਾਡੇ ਦਰਸ਼ਕਾਂ ਦੇ ਨਾਲ ਸਾਂਝੇ ਕੀਤੀਆਂ, ਧੰਨਵਾਦ ਤੁਹਾਡਾ।
ਬਹੁਤ।